ਇੱਕ ਵਿੱਦਿਆ ਦੇ ਵਿੱਚ ਮਾਹਿਰ ਸੀ। ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ ਨੌਂ ਵਜੇ, ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ। ਹਾਲ ਭਰ ਗਿਆ, ਨਹੀਂ ਆਇਆ ਨੌਂ ਵਜੇ। ਦਸ ਵਜ ਗਏ, ਗਿਆਰਾਂ ਵਜ ਗਏ ਤੇ ਬੈਠੇ ਹੋਏ ਲੋਕ ਛਿੱਤੇ ਪੈ ਗਏ। ਦੋ ਘੰਟਿਆਂ ਤੋਂ ਇੰਤਜ਼ਾਰ, ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ, ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ, ਗਾਲਾਂ ਕੱਢਣੀ, ਇਹਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ। ਤੇ ਆਇਆ ਉਹ ਬਾਰਾਂ ਵਜੇ ਸਟੇਜ ਤੇ, ਤੇ ਜੈਸੇ ਆਇਆ ਸ਼ੋਰ ਪੈ ਗਿਆ, ਗਾਲੀ ਗਲੋਚ। ਆਖਣ ਲੱਗਾ, ਤੁਸੀਂ ਕਿਉਂ ਗਾਲਾਂ ਕੱਢਦੇ ਹੋ? ਵੀ ਤੂੰ ਨੌਂ ਵਜੇ ਸ਼ੋਅ ਦਿਖਾਣਾ ਸੀ ਤੇ ਬਾਰਾਂ ਵਜੇ ਸਟੇਜ ਤੇ ਆਇਆ। ਆਖਣ ਲੱਗਾ, ਨਹੀਂ, ਮੈਂ ਤੇ ਨੌਂ ਵਜੇ ਆਇਆ, ਤੁਸੀਂ ਆਪਣੀ ਘੜੀਆਂ ਵੇਖ ਲਓ। ਤੇ ਸਾਰਿਆਂ ਦੀ ਘੜੀਆਂ ਤੇ ਨੌਂ ਵਜੇ। ਆਖਿਆ, ਬਸ ਅੱਜ ਇਹੀ ਦਿਖਾਣਾ ਹੈ ਤੁਹਾਨੂੰ, ਬਾਕੀ ਕੱਲ੍ਹ। ਤਾਂ ਹੁਣ ਉਹਨੂੰ ਅਵਤਾਰ ਮੰਨ ਲਈਏ, ਰੱਬ ਮੰਨ ਲਈਏ? ਸਾਰੇ ਸ਼ਰਮਸਾਰ ਹੋਏ, ਕਿਉਂ ਸਾਰੇ ਗਾਲੀਆਂ ਵੀ ਕੱਢ ਬੈਠੇ ਸਨ, ਬਥੇਰਾ ਕੁਝ ਕਰ ਬੈਠੇ ਸਨ ਤੇ ਸਾਰੇ ਦੰਗ ਰਹਿ ਗਏ ਵੀ ਇਹ ਕੀ ਹੋਇਆ। ਬੜੇ ਬੜੇ ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ, ਬੜੇ ਬੜੇ ਸਿਆਣੇ ਬੰਦੇ ਉੱਥੇ ਬੈਠੇ ਸਨ। ਸਰਦਾਰ ਜਸਵੰਤ ਸਿੰਘ ਜੀ ਬੰਬੇ ਗਵਰਨਮੈਂਟ ਹਸਪੀਟਲ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਦੱਸ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ, ਗਿਆਨੀ ਜੀ, ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ, ਗੋਗਿਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ, ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਉਹ ਮੈਨੂੰ ਕਹਿਣ ਲੱਗੇ, ਸਰਦਾਰ ਜਸਵੰਤ ਸਿੰਘ, ਅਸੀਂ ਦਾਅਵਾ ਕੀਤਾ, ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ, ਇਹ ਮੈਂ ਦਿਖਾਣਾ ਹੈ, ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਸਰਦਾਰ ਜਸਵੰਤ ਸਿੰਘ ਕਹਿਣ ਲੱਗੇ, ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਤੇ ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ, ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ ਹੈ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ।